ਅੱਜ ਆਪਾਂ ਕਿਸਾਨੀ ਅੰਦੋਲਨ ਨਾਲ ਸੰਬੰਧਿਤ ਮੁੱਦਿਆਂ ਤੇ ਗੱਲ ਕਰਦੇ ਹਾਂ ਵੀ ਕਿਸਾਨੀ ਅੰਦੋਲਨ ਦੇ ਵਿੱਚ ਸਰਕਾਰ ਨੇ ਕੀ ਫੈਸਲਾ ਲਿਆ ਗਾ ਤੇ ਹਾਈ ਕੋਰਟ ਨੇ ਕੀ ਫੈਸਲਾ ਲਿਆ ਗਾ। ਸਰਕਾਰ ਕਿਸ ਤਰੀਕੇ ਦੀਆਂ ਚਾਲਾਂ ਖੇਡ ਕੇ ਕਿਸਾਨਾਂ ਨੂੰ ਆਪਦੀ ਚਾਲ ਦੇ ਵਿੱਚ ਫਸਾ ਰਹੀ ਆ ਤੇ ਆਪਦਾ ਉਹੀ ਘੁੱਗੂ ਪੁਰਾਣਾ ਵਜਾਈ ਜਾਂਦੀ ਆ ਜਿਹੜੀ ਸਰਕਾਰ ਪਹਿਲਾਂ ਵਜਾ ਰਹੀ ਸੀ। ਤੇ ਜਿਹੜੇ ਹਾਈ ਕੋਰਟ ਦੇ ਬਾਰੇ ਗਲਤ ਭਰਮ ਫੈਲਾਏ ਗਏ ਸੀਗੇ ਵੀ ਹਾਈ ਕੋਰਟ ਨੇ ਐਂ ਕਿਸਾਨਾਂ ਨੂੰ ਫਟਕਾਰ ਪਾਈ, ਐਂ ਫਟਕਾਰ ਪਾਈ, ਕਿਸਾਨਾਂ ਬਾਰੇ ਉਹ ਕਿਹਾ ਵੀ ਤੁਸੀਂ ਮੁੰਡਿਆਂ ਨੂੰ ਅੱਗੇ ਲਾ ਕੇ ਅੰਦੋਲਨ ਲੜ ਰਹੇ ਹੋ, ਵੀ ਕਿਸਾਨ ਆਗੂਆਂ ਨੂੰ ਜੇਲ੍ਹ 'ਚ ਭੇਜੋ, ਉਹ ਸਾਰੀਆਂ ਗੱਲਾਂ ਹੁਣ ਝੂਠ ਸਾਬਤ ਹੋਈਆਂ ਨੇ। ਉਹਦੇ 'ਤੇ ਆਪਾਂ ਵੀਡੀਓ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਆਪਾਂ ਕਿਸਾਨੀ ਨਾਲ ਸੰਬੰਧਿਤ ਮੁੱਦਿਆਂ 'ਤੇ ਗੱਲ ਕਰਦੇ ਹਾਂ, ਸ਼ਨੀਵਾਰ ਨੂੰ ਕੈਬਨਿਟ ਦੀ ਮੀਟਿੰਗ ਦੇ ਵਿੱਚ ਪ੍ਰਧਾਨ ਮੰਤਰੀ ਤੇ ਨੇ ਆਪਦੀ ਉਹੀ ਪੁਰਾਣੀ ਯੋਜਨਾ ਵੀ ਪੰਜ ਫਸਲਾਂ 'ਤੇ MSP ਦੇਣ ਵਾਲੀ, ਜਿਹਦੇ 'ਚ ਮੱਕੀ, ਕਪਾਹ, ਮਸਰ, ਮਾਂਹ ਤੇ ਅਰਹਰ, ਇਹ ਪੰਜ ਫਸਲਾਂ ਨੇ, ਇਹਨਾਂ 'ਤੇ MSP ਦਿੱਤੀ ਆ। ਤੇ ਜਿਵੇਂ ਕਿ ਪਿਛਲੀਆਂ ਮੀਟਿੰਗਾਂ ਦੇ ਵਿੱਚ, ਜਿਹੜੀਆਂ ਚੰਡੀਗੜ੍ਹ ਮੀਟਿੰਗਾਂ ਹੋਈਆਂ, ਉਹਦੇ ਵਿੱਚ ਸਰਕਾਰ ਦੇ ਤਿੰਨ ਮੰਤਰੀ ਆਏ ਸੀ, ਜਿਹੜੀ ਉਹ ਗੱਲ ਕਰਦੇ ਸੀ ਵੀ ਕੁਝ ਫਸਲਾਂ 'ਤੇ 5 ਸਾਲ ਲਈ MSP ਦੀ ਗਰੰਟੀ ਦੇਣ ਨੂੰ ਤਿਆਰ ਆ, ਉਹੀ ਪੁਰਾਣੀ ਗੱਲ ਪ੍ਰਧਾਨ ਮੰਤਰੀ ਨੇ ਆਪਣੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਆਪ ਤੇ ਆਪਦੀ ਕੈਬਨਿਟ ਦੀ ਮੀਟਿੰਗ ਨੂੰ ਲੈ ਕੇ ਸਿਰਫ 5 ਸਾਲਾਂ ਲਈ ਕਿਸਾਨਾਂ ਨੂੰ ਗਰੰਟੀ, ਕਿਸਾਨਾਂ ਨੂੰ MSP ਦਿੱਤੀ ਆ 5 ਸਾਲਾਂ ਲਈ, ਜਿਹੜੀ ਕਿ ਕਿਸਾਨ ਨਕਾਰ ਚੁੱਕੇ ਨੇ। ਕਿਸਾਨ ਆਪਣੀਆਂ ਪੁਰਾਣੀਆਂ ਜਿਹੜੀਆਂ ਪੁਰਾਣੀਆਂ ਮੀਟਿੰਗਾਂ ਨੇ, ਉਹਨਾਂ ਦੇ ਵਿੱਚ ਇਸ ਗੱਲ ਨੂੰ ਕਿਸਾਨ ਨਕਾਰ ਚੁੱਕੇ ਨੇਗੇ। ਨਿਰੰਤਰ ਨਕਾਰਨ ਤੋਂ ਬਾਅਦ ਹੀ, ਕਿਸਾਨਾਂ ਨੇ ਇਹ ਮੰਗਾਂ ਨੂੰ ਨਕਾਰਨ ਤੋਂ ਬਾਅਦ ਹੀ ਜਿਹੜਾ ਅੰਦੋਲਨ ਹੁਣ ਚੱਲ ਰਿਹਾ ਇਹ ਖੜ੍ਹਾ ਕੀਤਾ ਗਾ। ਹੁਣ ਅਗਰ ਸਰਕਾਰ ਉਹੀ ਮੁੱਦਿਆਂ ਨੂੰ ਬਾਰ-ਬਾਰ, ਉਹੀ ਜਿਹੜੀਆਂ ਪੁਰਾਣੀਆਂ ਗੱਲਾਂ ਨੇ, ਪੁਰਾਣੀਆਂ ਗੱਲਾਂ ਨੂੰ ਆਪਣੀਆਂ ਨੂੰ ਬਾਰ-ਬਾਰ ਲਿਆ ਲਿਆ ਕੇ ਸਰਕਾਰ ਗੱਲ ਕਰਦੀ ਆ, ਤਾਂ ਉਹ ਤਾਂ ਸਰਕਾਰ ਇੱਕ ਤਰੀਕੇ ਦੀ ਮਰੀ ਹੋਈ ਕਿਸਾਨੀ ਨੂੰ ਦੁਬਾਰਾ ਤੜਫਾਉਂਦੀ ਆ, ਤੜਫਦੀ ਦੇਖ ਕੇ ਖੁਸ਼ ਹੁੰਦੀ ਹੈਗੀ ਸਰਕਾਰ। ਹੁਣ ਜਿਹੜੀਆਂ ਮੰਗਾਂ ਕਿਸਾਨ ਤਿਆਗ ਚੁੱਕੇ ਨੇ, ਇਹੀ ਮੰਗਾਂ ਬਾਰੇ ਹੁਣ TV channel ਇੰਨਾ ਰੌਲਾ ਪਾ ਰਹੇ ਨੇ, ਅਖਬਾਰਾਂ ਭਰੀਆਂ ਪਈਆਂ ਨੇ, TV channel ਵਾਰ-ਵਾਰ ਕਹਿ ਰਹੇ ਨੇ ਵੀ ਕਿਸਾਨਾਂ ਨੂੰ ਤਾਂ MSP ਦੇਤੀ ਜੀ, ਕਿਸਾਨਾਂ ਨੂੰ ਆਹ ਦੇਤਾ, ਉਹ ਦੇਤਾ। ਇਹ ਸਭ ਝੂਠ ਹੈ, ਕੁਛ ਨਹੀਂ ਦਿੱਤਾ, ਸਭ ਗੱਲ ਗਲਤ ਗੱਲ ਆ, ਐਵੇਂ ਹੀ ਰੌਲਾ ਹੀ ਪਾਇਆ ਗਿਆ ਗਾ, ਹੋਰ ਕੋਈ ਗੱਲ ਨਹੀਂ। ਇਹਨਾਂ ਗੱਲਾਂ ਨੂੰ ਤਾਂ ਕਿਸਾਨ ਮੰਨਦੇ ਹੀ ਨਹੀਂ ਸੀ ਪਹਿਲਾਂ। ਹੁਣ ਇੱਕ ਹੋਰ ਗੱਲ ਕਰਦੇ ਹਾਂ ਇਹਦੇ 'ਤੇ, ਜਿਹੜਾ ਇੱਕ ਪਿੱਛੇ ਜੇ ਖਬਰ ਚੱਲੀ ਸੀ ਬਹੁਤ ਜ਼ਿਆਦਾ, ਜਿਹਦੇ ਵਿੱਚ ਇਹ ਆਇਆ ਸੀ ਵੀ ਜੀ ਕਿਸਾਨਾਂ ਨੂੰ ਫਟਕਾਰ ਪਾਈ, ਅਖਬਾਰਾਂ ਵੱਡੀਆਂ ਵੱਡੀਆਂ ਅਖਬਾਰਾਂ ਭਰੀਆਂ ਪਈਆਂ ਸੀ, TV ਚੈਨਲਾਂ 'ਤੇ ਕਿਹਾ ਜਾ ਰਿਹਾ ਸੀ ਵੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਕਿਸਾਨਾਂ ਨੂੰ ਫਟਕਾਰ ਪਾਈ ਅਤੇ ਇਹ ਕਿਹਾ ਵੀ ਕਿਸਾਨ ਆਗੂਆਂ ਨੂੰ ਚੁੱਕ ਕੇ ਚੇਨਈ ਜੇਲ੍ਹ ਦੇ ਵਿੱਚ ਬੰਦ ਕਰੋ, ਇਹਨਾਂ 'ਤੇ NSA ਲਾਓ। ਅਤੇ ਨਾਲ ਇਹ ਵੀ ਅਖਬਾਰਾਂ 'ਚ ਕਿਹਾ ਗਿਆ ਸੀ ਟੀਵੀ ਚੈਨਲਾਂ ਤੇ, ਗੋਦੀ ਮੀਡੀਆ ਤੇ ਕਿਹਾ ਗਿਆ ਸੀ ਕਿ ਕਿਸਾਨ ਨੇ ਜਿਹੜੇ ਛੋਟੇ ਛੋਟੇ ਜਵਾਕਾਂ ਨੂੰ ਮੂਹਰੇ ਲਾ ਕੇ ਅੰਦੋਲਨ ਲੜ ਲੜ ਰਹੇ ਨੇ, ਉਹਨਾਂ ਨੂੰ, ਛੋਟੇ ਜਵਾਕਾਂ ਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ, ਨਾਬਾਲਗ ਜਵਾਕਾਂ ਨੂੰ। ਉਹ ਸਾਰੀਆਂ ਗੱਲਾਂ ਨੇ ਜਿਹੜੀਆਂ ਮੈਂ ਅੱਜ ਹਾਈ ਕੋਰਟ ਦੀ ਤੁਹਾਨੂੰ ਡਿਟੇਲ 'ਚ ਦੱਸੂਗਾ ਵੀ ਹਾਈ ਕੋਰਟ ਨੇ ਕੀ ਕਿਹਾ। ਉਹ ਸਾਰੀਆਂ ਗੱਲਾਂ ਨੇਗੀਆਂ ਜਿਹੜੀਆਂ ਉਹਨਾਂ ਦੀਆਂ ਇਹ ਗਲਤ ਸਾਬਤ ਹੋ ਗਈਆਂ। ਇਹ ਅੰਦੋਲਨ ਨੂੰ ਬਦਨਾਮ ਕਰਨ ਖਾਤਰ ਕੀਤੀਆਂ ਜਾਣ ਵਾਲੀਆਂ ਗੱਲਾਂ ਸੀ। ਅਦਾਲਤ ਵਿੱਚ ਜਿਵੇਂ ਅਖਬਾਰਾਂ 'ਚ ਗੱਲਾਂ ਕੀਤੀਆਂ ਗਈਆਂ ਨੇ, ਅਦਾਲਤ 'ਚ ਐ ਨਹੀਂ ਗੱਲਾਂ ਕੀਤੀਆਂ ਜਾਂਦੀਆਂ। ਅਦਾਲਤ ਦੇ ਵਿੱਚ ਗੱਲ ਕਰਨ ਦਾ ਤਰੀਕਾ ਹੋਰ ਹੁੰਦਾ ਗਾ। ਹੁਣ ਪੀਐਲਾਂ ਪਈਆਂ ਜਿਹੜੀਆਂ, PIL number public interest litigation ਦੇ ਵਿੱਚ ਜਿਹੜੀਆਂ ਰਿਟਾਂ ਪਈਆਂ, ਉਹਦੇ ਵਿੱਚ PIL number 29, 30, 36 ਤੇ 42/2024 ਇਹ ਪਈਆਂ ਨੇ। ਇੱਕ ਤਾਂ Pratap Singh versus Union of India and others, ਇੱਕ Arvind Seth versus UNI and others। ਇਹਦੇ ਵਿੱਚ ਜੋ ਫੈਸਲੇ ਲਏ ਗਏ ਨੇ, ਉਹ ਅਖਬਾਰਾਂ ਨੇ ਤੁਹਾਨੂੰ ਉਹਦਾ ਸਹੀ ਪੱਖ ਨਹੀਂ ਦੱਸਿਆ। ਅਖਬਾਰਾਂ ਗਲਤ ਪੱਖ ਤਰੀਕੇ ਨਾਲ ਅਖਬਾਰਾਂ ਨੇਗੀਆਂ ਜਿਹੜੀਆਂ ਉਹ ਬਿਆਨ ਕਰਦੀਆਂ ਨੇ। ਇਹ ਤੋਂ ਪਤਾ ਲੱਗਦਾ ਕਿ ਅਖਬਾਰਾਂ ਵੀ ਨੇ ਜਿਹੜੀਆਂ ਉਹ ਵੀ ਸਰਕਾਰ ਨਾਲ ਰਲੀਆਂ ਹੋਈਆਂ ਨੇ ਤੇ ਉਹ ਅੰਦੋਲਨ ਨੂੰ ਬਦਨਾਮ ਕਰਨਾ ਚਾਹੁੰਦੀਆਂ ਨੇ। ਜਿਵੇਂ ਕਿਸਾਨ ਅੰਦੋਲਨ 2 ਨੂੰ ਬਦਨਾਮ ਕਰਨ ਲਈ ਪੰਜ ਫਸਲਾਂ ਦੀ MSP ਦਿੱਤੀ ਗਈ ਆ ਵੀ ਦੂਜੇ ਦੇਸ਼ਾਂ ਦੇ ਵਿੱਚ ਰੌਲਾ ਪਾਇਆ ਜਾਵੇ ਵੀ ਅਸੀਂ ਤਾਂ MSP ਦੇ ਰਹੇ ਹਾਂ, ਸਾਡੇ ਕੋਲੋਂ ਤਾਂ ਮਿਨੀਮਮ ਸਪੋਰਟ ਪ੍ਰਾਈਜ਼ ਅਸੀਂ ਤਾਂ ਪੰਜ ਫਸਲਾਂ ਤੇ ਦੇ ਰਹੇ ਹਾਂ, ਪਰ ਕਿਸਾਨ ਲੈਣ ਨੂੰ ਤਿਆਰ ਨਹੀਂ ਹੈਗੇ। ਦੁਨੀਆ ਵਿੱਚ ਬਦਨਾਮ ਕਰਨ ਦੀ ਖਾਤਰ ਇਹ ਗੱਲਾਂ ਕੀਤੀਆਂ ਜਾਂਦੀਆਂ ਨੇ ਜਿਹੜੀਆਂ ਅਖਬਾਰਾਂ ਕਰ ਰਹੀਆਂ ਨੇ ਜਾਂ ਮੀਡੀਆ ਕਰ ਰਿਹਾ। ਸਰਕਾਰ ਵਿੱਚ ਇਸ ਤਰ੍ਹਾਂ ਗੱਲ ਨਹੀਂ ਹੁੰਦੀ। ਇਹ ਗੱਲਾਂ ਅਦਾਲਤ ਦੇ ਵਿੱਚ ਅਜਿਹੀ ਕੋਈ ਗੱਲ ਨਹੀਂ ਹੋਈ। PL ਦੇ ਹੋਏ ਫੈਸਲਿਆਂ ਦੀ ਆਪਾਂ ਗੱਲ ਕਰਦੇ ਹਾਂ। ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਕਿਸਾਨਾਂ ਦੇ ਖਿਲਾਫ ਕੋਈ ਫੈਸਲਾ ਨਹੀਂ ਲਿਆ। ਉਹਨਾਂ ਨੇ ਪੰਜਾਬ ਸਰਕਾਰ, ਹਰਿਆਣਾ ਸਰਕਾਰ, ਯੂਨੀਅਨ ਆਫ ਇੰਡੀਆ ਤੇ ਚੰਡੀਗੜ੍ਹ ਤੇ ਦਿੱਲੀ ਸਰਕਾਰਾਂ ਦੇ ਖਿਲਾਫ ਫੈਸਲੇ ਲਏ ਨੇ। ਉਹਨਾਂ ਨੂੰ ਫਟਕਾਰ ਪਾਈ ਆ, ਪ੍ਰਸ਼ਾਸਨ ਨੂੰ ਵੀ ਤੇ ਪੁਲਿਸ, ਸਿਵਲ ਪ੍ਰਸ਼ਾਸਨ ਨੂੰ ਵੀ, ਪੁਲਿਸ ਪ੍ਰਸ਼ਾਸਨ ਨੂੰ ਵੀ ਫਟਕਾਰਾਂ ਪਾਈਆਂ ਨੇਗੀਆਂ। ਸ਼ੁਭਕਰਨ ਦੀ ਮੌਤ ਦੇ ਸੰਬੰਧ ਵਿੱਚ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਇੱਕ ਸ੍ਰੀ ਜੈ ਜੈ ਸ਼੍ਰੀ ਠਾਕਰ ਜੀ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਬਣਾਈ ਹੈ। ਦੱਸੋ ਹੁਣ ਇਹ ਕਿਸਾਨਾਂ ਨੂੰ ਫਟਕਾਰ ਹੈ? ਉਹਨਾਂ ਨੇ ਤਾਂ ਕਮੇਟੀ ਬਣਾਈ ਹੈ। ਹੁਣ ਦੱਸੋ ਤੁਸੀਂ ਵੀ ਇਹ ਫਟਕਾਰਾਂ ਕਿਸਾਨਾਂ ਨੂੰ ਮਾਰੀਆਂ ਜਾ ਰਹੀਆਂ ਨੇ? ਉਹਨਾਂ ਨੇ ਇੱਕ ਬਕਾਇਦਾ ਕਮੇਟੀ ਬਣਾਤੀ। ਹਾਈ ਕੋਰਟ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜ਼ੀਰੋ FIR ਦਰਜ ਕਰਨਾ ਸਮਝ ਤੋਂ ਪਰੇ ਦੀ ਗੱਲ ਹੈ, ਨਾਲ ਹਰਿਆਣਾ ਸਰਕਾਰ ਵੱਲੋਂ ਜਾਂਚ ਨਾ ਕਰਨਾ ਵੀ ਸਮਝ ਤੋਂ ਪਰੇ ਦੀ ਗੱਲ ਹੈ। ਹਰਿਆਣਾ ਦੋਵੇਂ ਸਰਕਾਰਾਂ ਰਲੀਆਂ ਹੋਈਆਂ ਹਨ, ਦੋਵੇਂ ਸਰਕਾਰਾਂ ਭੱਜ ਰਹੀਆਂ ਹਨ। ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਇਹ ਗੱਲ ਕਹੀ ਆ। ਇਸ ਲਈ ਸ਼ੁਭਕਰਨ ਦੇ ਮੌਤ ਦੇ ਸੰਬੰਧ ਦੇ ਵਿੱਚ ਪੂਰੀ ਜਾਂਚ ਕਰਾਉਣ ਵਾਸਤੇ ਜੈ ਸ਼੍ਰੀ ਠਾਕਰ ਜਿਹੜੇ ਰਿਟਾਇਰਡ ਜੱਜ ਨੇਗੇ, ਉਹਨਾਂ ਦੀ ਅਗਵਾਈ ਵਿੱਚ ਜਿਹੜੀ ਇੱਕ ਕਮੇਟੀ ਬਣਾਈ ਗਈ ਆ। ਕਮੇਟੀ ਦੇ ਸੰਬੰਧ ਵਿੱਚ ਸਾਰੇ ਏਰੀਏ ਨੂੰ ਵਾਚਣ ਲਈ ਤੇ ਸ਼ੁਭਕਰਨ ਦੀ ਮੌਤ ਦੇ ਸੰਬੰਧ ਵਿੱਚ 1 ਮਹੀਨੇ ਤੱਕ ਦਾ ਇੱਕ ਮਹੀਨੇ ਤੱਕ ਦਾ ਸਮਾਂ ਦਿੱਤਾ ਵੀ ਇੱਕ ਮਹੀਨੇ ਦੇ ਵਿੱਚ ਰਿਪੋਰਟ ਪੇਸ਼ ਕਰਨੀ ਆ। ਬਹੁਤ ਸਖਤ ਫੈਸਲਾ ਲਿਆ ਗਾ ਹਾਈ ਕੋਰਟ ਨੇ। ਤੇ ਕਮੇਟੀ ਤੇ ਅੱਛਾ, ਕਮੇਟੀ ਦੇ ਖਰਚ ਇਹ ਵੀ ਨਾਲ ਕਿਹਾ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਵੀ ਜਿਹੜੇ ਕਮੇਟੀ ਦੇ ਖਰਚੇ ਨੇ ਦੋਵੇਂ ਸਰਕਾਰਾਂ ਚੁੱਕਣਗੀਆਂ। ਦੋਵੇਂ ਸਰਕਾਰਾਂ ਨੂੰ 5-5 ਲੱਖ ਰੁਪਈਆ ਇੱਕ ਹਫ਼ਤੇ ਦੇ ਵਿੱਚ ਜਮ੍ਹਾਂ ਕਰਾਉਣ ਲਈ ਕਿਹਾ। ਜੋ ਕਮੇਟੀ ਜੋ ਇਨਵੈਸਟੀਗੇਸ਼ਨ ਕਰੂਗੀ ਸ਼ੁਭਕਰਨ ਸਿੰਘ ਦੀ ਮੌਤ ਦੇ ਵਿੱਚ, ਸ਼ੁਭਕਰਨ ਦੀ ਸ਼ਹੀਦੀ ਦੇ ਸੰਬੰਧ ਦੇ ਵਿੱਚ, ਉਹਦੇ ਵਿੱਚ ਜੋ ਕਮੇਟੀ ਆ ਗਈ ਜਿਹੜੀ ਸ੍ਰੀ ਜੈ ਸ਼੍ਰੀ ਠਾਕਰ ਜੀ ਦੀ ਅਗਵਾਈ ਦੇ ਹੇਠ ਬਣਾਈ ਗਈ ਆ, ਉਹਦੇ ਆ ਜਿਹੜਾ ਖਰਚਾ ਗਾ ਦੋਨੇ ਸਰਕਾਰਾਂ 5-5 ਲੱਖ ਰੁਪਈਆ ਇੱਕ ਹਫ਼ਤੇ ਦੇ ਵਿੱਚ ਜਮ੍ਹਾਂ ਕਰਾਉਣ। ਦੂਜੀ ਗੱਲ, ਸ੍ਰੀ ਪ੍ਰਮੋਦ ਬਾਨ ਜੀ ADGP Punjab ਤੋਂ ਤੇ ਸ੍ਰੀ ਅਮਿਤਾਭ ਸਿੰਘ ਢਿੱਲੋਂ ADGP Haryana ਤੋਂ, ਇਹ ਦੋਨੇ ਕਮੇਟੀ ਨੂੰ ਅਸਿਸਟ ਕਰਨਗੇ। ਮਤਲਬ ਵੀ ਦੋਨੇ ਜਾਣੇ ਇੱਕ ਮਹੀਨਾ ਇਹ ਕਮੇਟੀ ਦੇ ਥੱਲੇ ਕੰਮ ਕਰਨਗੇ, ਜਿਹੜੀ ਸ੍ਰੀ ਜੈ ਸ਼੍ਰੀ ਠਾਕੁਰ ਜੀ ਅਧੀਨ ਕੰਮ ਕਰਨਗੇ। ਇਹ ਦੋਨੇ ADGP ਨੇ, ਪੰਜਾਬ ਤੇ ਹਰਿਆਣੇ ਦੇ ADGP। ਅਗਲਾ ਫੈਸਲਾ ਇਹ ਲਿਆ ਕਿ ਦੋਨੇ ਦੀ ਜਿਨ੍ਹਾਂ ਦੀ ਜ਼ਰੂਰਤ ਪਊਗੀ ਉਹਦੇ ਵਿੱਚ ਅੱਧੇ ਅੱਧੇ ਮੁਲਾਜ਼ਮ ਵੀ ਪੰਜਾਬ ਤੇ ਹਰਿਆਣੇ ਦੀਆਂ ਸਰਕਾਰਾਂ ਦੇਣਗੀਆਂ ਤਾਂ ਕਿ ਕਮੇਟੀ ਨਿਰਪੱਖਤਾ ਨਾਲ ਫੈਸਲਾ ਲੈ ਸਕੇ। ਇਸ ਮਹੀਨੇ ਦੇ ਜਿਹੜੇ ਇੱਕ ਮਹੀਨੇ ਦੇ ਵਿੱਚ ਵਿੱਚ detail report Punjab and Haryana high court ਨੇ ਪੇਸ਼ ਕਰਨ ਲਈ ਕਮੇਟੀ ਨੂੰ ਕਿਹਾ ਗਾ। Punjab and Haryana high court 'ਚ ਹੋਰ ਵੀ ਫੈਸਲੇ ਲਏ ਗਏ ਨੇ। ਦੂਜਾ ਵੱਡਾ ਫੈਸਲਾ ਇਹ ਲਿਆ ਗਿਆ ਕਿਉਂਕਿ ਦਿੱਲੀ ਸਰਕਾਰ ਪਹੁੰਚੀ ਨਹੀਂ ਸੀ ਤੇ ਕੇਜਰੀਵਾਲ ਦਾ ਤਾਂ ਕੰਮ ਹੀ ਕੀ ਹੈਗਾ, ਉਹਨੇ ਤਾਂ ਪੰਜਾਬ ਨੂੰ ਲੁੱਟਣਾ, ਪੰਜਾਬ ਨੂੰ ਲੁੱਟ ਕੇ ਦੂਜੇ ਸਾਰੇ ਭਾਰਤ ਦੇ ਵਿੱਚ ਐਸ਼ ਕਰਨੀ ਆ। ਕੇਜਰੀਵਾਲ ਤਾਂ ਆਇਆ ਹੀ ਨਹੀਂ ਗਿਆ ਹੈਗਾ, ਜਦ ਕਿ ਦੂਜੀਆਂ ਸਰਕਾਰਾਂ ਪੇਸ਼ ਹੋਈਆਂ ਸੀ, ਜਿਵੇਂ ਕਿ ਚੰਡੀਗੜ੍ਹ, ਪੰਜਾਬ ਤੇ ਹਰਿਆਣਾ, ਪਰ ਆਇਆ ਨਹੀਂ। ਹੁਣ ਹਾਈ ਕੋਰਟ ਨੇ ਸਖਤ ਫੈਸਲਾ ਲੈਂਦੇ ਹੋਏ ਪੰਜਾਬ ਨੂੰ ਕਿਹਾ ਗਾ, ਕੇਜਰੀਵਾਲ ਦੀ ਜਿਹੜੀ ਭਾਈਵਾਲ ਪਾਰਟੀ ਹੈ, ਭਾਈਵਾਲ ਹੈਗੇ ਨੇਗੇ ਭਗਵੰਤ ਮਾਨ ਜੀ, ਭਗਵੰਤ ਮਾਨ ਨੂੰ ਕਿਹਾ ਗਾ ਵੀ ਤੁਸੀਂ ਦਸਤੀ ਤੌਰ ਤੇ ਜਾ ਕੇ ਤੁਸੀਂ ਉਹਨਾਂ ਨੂੰ ਹਾਈ ਕੋਰਟ ਦਾ ਜਿਹੜਾ ਆਰਡਰ ਹੈ ਉਹ ਦਿਓ ਤੇ ਅਗਲੀ ਵਾਰ ਨੂੰ ਉਹ ਪੇਸ਼ ਹੋਣ। ਜਿਹੜੇ ਵੀ ਕਿਸਾਨ ਆਗੂਆਂ ਤੇ ਦੋਸ਼ ਲਾਏ, ਜਿਹੜੇ ਕਿਸਾਨ ਆਗੂਆਂ ਨੇ ਦੋਸ਼ ਲਾਏ ਨੇ ਵੀ ਸਾਡੀ ਉੱਥੇ ਸੁਰੱਖਿਆ ਨਹੀਂ ਹੈਗੀ, ਉਹਦੇ ਵਿੱਚ ਹਾਈ ਕੋਰਟ ਨੇ ਕਿਹਾ ਕਿ ਅੰਦੋਲਨਕਾਰੀ ਕਿਸਾਨ ਆਗੂਆਂ ਦੀ ਜਿੱਥੇ ਕਿਸਾਨ ਬੈਠੇ ਨੇ ਉੱਥੇ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਪੰਜਾਬ ਅਤੇ ਹਰਿਆਣਾ ਸਰਕਾਰ ਨੂੰ ਨੋਟਿਸ ਦਿੱਤਾ ਗਾ। ਦੱਸੋ ਇੱਥੇ ਕਿੱਥੇ ਕਿਸਾਨਾਂ ਨੂੰ ਫਟਕਾਰ ਪਾਈ ਹੈਗੀ ਹਾਈ ਕੋਰਟ ਨੇ? ਅਖਬਾਰਾਂ ਭਰੀਆਂ ਪਈਆਂ ਨੇ ਵੀ ਕਿਸਾਨਾਂ ਨੂੰ ਫਟਕਾਰ ਪਾਈ ਜੀ, ਕਿਸਾਨਾਂ ਨੂੰ ਕਿਹਾ ਕਿ ਤੁਸੀਂ ਤਾਂ ਬੱਚਿਆਂ ਨੂੰ ਮੂਹਰੇ ਲਾ ਕੇ ਅੰਦੋਲਨ ਲੜ ਰਹੇ ਹੋ, ਕਿਸਾਨਾਂ ਨੂੰ ਕਿਹਾ ਵੀ ਇਹਨਾਂ 'ਤੇ NSA ਲਾ ਕੇ ਇਹਨਾਂ ਨੂੰ ਡਿਬਰੂ ਚੇਨਈ ਜੇਲ੍ਹ ਦੇ ਵਿੱਚ ਭੇਜੋ। ਮਤਲਬ ਵੀ ਇਹੋ ਜਿਹੀਆਂ ਨਿਊਜ਼ ਦੇ ਵਿੱਚ, ਗੋਦੀ ਮੀਡੀਆ ਦੇ ਵਿੱਚ ਖਬਰਾਂ ਚੱਲਦੀਆਂ ਰਹੀਆਂ ਨੇ। ਦੱਸੋ ਆਹ ਹਾਈ ਕੋਰਟ ਦੇ ਮੈਂ ਨਕਲ ਲਈ ਹੋਈ ਆ, ਤੁਹਾਨੂੰ ਨਕਲ 'ਚੋਂ ਦੱਸ ਰਿਹਾ ਗਾ ਸਾਰੀ ਗੱਲਬਾਤ ਜਿਹੜੇ ਹਾਈ ਕੋਰਟ ਦੇ ਫੈਸਲੇ ਨੇਗੇ।
ਹੁਣ ਆਪਾਂ ਗੱਲ ਕਰਦੇ ਹਾਂ MSP ਤੇ। ਆਪਾਂ ਨੇ ਸ਼ੁਰੂ 'ਚ ਗੱਲ ਕੀਤੀ ਸੀ ਨਾ MSP, ਸਰਕਾਰ ਦਾਲਾਂ ਕਿਉਂ ਲੈਣਾ ਚਾਹੁੰਦੀ ਆ? ਭਾਰਤ ਦੇ ਵਿੱਚ ਦਾਲਾਂ ਦੀ ਘਾਟ ਹੈ। ਭਾਰਤ 18 ਦੇਸ਼ਾਂ ਤੋਂ ਦਾਲਾਂ ਨੇ ਜਿਹੜੀਆਂ ਆਯਾਤ ਕਰਦਾ ਗਾ। ਹੁਣ ਜਿਹੜੀ ਦਾਲ ਭਾਰਤ ਖਰੀਦਦਾ, ਉਹ ਵੰਡ ਪ੍ਰਣਾਲੀ 'ਚ ਜਾ ਕੇ, ਵਿਤਰਨ ਪ੍ਰਣਾਲੀ ਦੇ ਵਿੱਚ ਜਾ ਕੇ ਸਰਕਾਰ ਨੂੰ ਜਿਹੜੀ ਕਿਸਾਨਾਂ ਤੋਂ ਜਿਹੜੇ ਰੇਟ ਸਰਕਾਰ ਖਰੀਦਦੀ ਆ, ਉਦੋਂ ਪੂਰੇ ਦੁੱਗਣੇ ਰੇਟ 'ਚ ਦਾਲ ਪੈਂਦੀ ਆ। ਹੁਣ ਕਈ ਕਿਸਾਨ ਆਗੂ ਕਹਿ ਦਿੰਦੇ ਨੇ ਵੀ ਜੀ ਉਹ ਤਾਂ ਬਾਹਰੋਂ ਤਾਂ ਜਿਹੜੀ ਦਾਲ ਮਿਲਦੀ ਉਹ ਸਸਤੀ ਮਿਲਦੀ ਆ। ਸਸਤੀ ਨਹੀਂ ਮਿਲਦੀ। ਜਦੋਂ ਇਹ ਵਿਤਰਨ ਪ੍ਰਣਾਲੀ 'ਚ ਆਉਂਦੀ ਆ ਤਾਂ ਅੰਤਰਰਾਸ਼ਟਰੀ ਕੀਮਤ ਤੋਂ ਕਿਤੇ ਵੱਧ ਰੇਟ ਦੇ ਵਿੱਚ ਸਰਕਾਰ ਨੂੰ ਪੈਂਦੀ ਆ, ਡਬਲ ਰੇਟ ਤੋਂ ਵੀ ਉੱਪਰ। ਅਗਰ ਆਪਣੇ ਉਰੇ 50 ਰੁਪਈਏ ਖਰੀਦੀ ਜਾਂਦੀ ਆ ਦਾਲ, ਤਾਂ ਉੱਥੇ 100 ਰੁਪਈਏ ਦੇ ਕਰੀਬ ਪੈਂਦੀ ਆ ਸਰਕਾਰ ਨੂੰ। ਇਹ ਮੈਂ ਇੱਕ ਅੰਕੜਾ ਦੇ ਰਿਹਾ, ਵੈਸੇ ਤਾਂ ਘੱਟ ਖਰੀਦੀ ਜਾਂਦੀ ਆ ਨਾ, 23-24 ਰੁਪਈਏ ਰੇਟ ਹੈਗਾ। ਅਤੇ ਤਾਂ ਹੀ ਤਾਂ ਜਿਹੜੇ ਮਸਰ, ਅਰਹਰ, ਸਰਕਾਰ ਚਾਹੁੰਦੀ ਆ ਮਸਰ, ਮਾਂਹ ਅਤੇ ਅਰਹਰ, ਇਹ ਜਿਹੜੀਆਂ ਤਿੰਨੇ ਦਾਲਾਂ ਨੇ, ਵੀ ਤਿੰਨੇ ਦਾਲਾਂ 'ਤੇ ਭਾਰਤ ਹੈਗਾ ਜਿਹੜਾ ਆਤਮ ਨਿਰਭਰ ਹੋ ਜਾਵੇ। ਹੁਣ 5 ਸਾਲ ਦੀ MSP ਕਿਉਂ ਦਿੰਦੇ ਨੇਗੇ ਉਹ? 5 ਸਾਲ ਦੀ MSP ਦੇਣ ਦਾ ਮਤਲਬ ਇਹ ਆ ਵੀ ਜਦੋਂ MSP ਦੇਤੀ ਦਾਲਾਂ 'ਤੇ, ਤਾਂ 2 ਸਾਲਾਂ ਦੇ ਵਿੱਚ ਵਿੱਚ ਕਿਸਾਨਾਂ ਨੇ ਜਿਹੜੀ ਦਾਲਾਂ ਨੇਗੀਆਂ ਉਹ ਸਰਪਲੱਸ ਕਰ ਦੇਣੀਆਂ ਨੇਗੀਆਂ, ਆਤਮ ਨਿਰਭਰ ਕਰ ਦੇਣੀਆਂ ਨੇ, ਭਾਰਤ ਨੂੰ ਆਤਮ ਨਿਰਭਰ ਕਰ ਦੇਣਾ ਗਾ। 5 ਸਾਲਾਂ 'ਚ ਤਾਂ ਸਰਕਾਰ ਨਿਰਯਾਤ ਕਰਨ ਲੱਗ ਜੂਗੀ ਦਾਲਾਂ ਦਾ। ਅਗਰ MSP ਮਿਲ ਜਾਂਦੀ ਹੈ, ਇੰਨੀਆਂ ਦਾਲਾਂ ਕਿਸਾਨ ਪੈਦਾ ਕਰ ਦੂਗਾ, 5 ਸਾਲਾਂ 'ਚ ਤਾਂ ਨਿਰਯਾਤ ਹੋਣਾ ਸ਼ੁਰੂ ਹੋ ਜੂ। 5 ਸਾਲਾਂ ਬਾਅਦ ਫਿਰ ਇਹਨਾਂ ਨੂੰ ਪਤਾ ਵੀ 5 ਸਾਲਾਂ ਤੋਂ ਬਾਅਦ MSP ਦੇਣ ਦੀ ਲੋੜ ਨਹੀਂ, ਜਦੋਂ ਸਾਡੇ ਕੋਲ ਦਾਲਾਂ ਪੂਰੀਆਂ ਹੋ ਗਈਆਂ, ਸਾਡੇ ਭੰਡਾਰ ਪੂਰੇ ਹੋ ਗਏ। ਉਸ ਤੋਂ ਬਾਅਦ ਕਿਸਾਨ ਮਰਨ ਜਿੱਥੇ ਮਰਜ਼ੀ ਜਾ ਕੇ, ਜਿਹੜੇ ਜਮ੍ਹਾਂਖੋਰੀ ਵਾਲੇ ਬੰਦੇ ਨੇਗੇ ਜਾਂ ਮਾਰਕੀਟ ਦੇ ਵਿੱਚ, ਉੱਥੇ ਜਾ ਕੇ ਮਰਨ। ਕਿਸਾਨਾਂ ਨੂੰ ਛੱਡ ਦਿਓ ਆਪੀ ਜਿੱਥੇ ਮਰਜ਼ੀ ਜਿਹਨੂੰ ਮਰਜ਼ੀ ਵੇਚਣ, ਵਪਾਰੀ ਆਊਗਾ ਆਪਦੇ ਹਿਸਾਬ ਨਾਲ ਖਰੀਦੂਗਾ ਤਾਂ ਆਪਦੇ ਹਿਸਾਬ ਨਾਲ ਲੈ ਕੇ ਜਾਊਗਾ। ਇਹ ਕਿਸਾਨਾਂ ਨੂੰ ਇਸ ਤਰੀਕੇ ਨਾਲ ਸਰਕਾਰ ਮਾਰਨਾ ਚਾਹੁੰਦੀ ਆ। ਹੁਣ ਇਹ MSP ਦੇਣਾ ਨਾ ਤਾਂ ਕੋਈ ਸਰਕਾਰ ਕਿਸਾਨਾਂ 'ਤੇ ਅਹਿਸਾਨ ਹੈ, ਨਾ ਕੋਈ ਦੇਸ਼ 'ਤੇ ਅਹਿਸਾਨ ਹੈ। ਇਹ ਸਭ ਸਾਰੀ ਝੂਠੀ ਗੱਲ ਹੈ MSP ਦੀ, ਇਹ ਕੋਈ ਗੱਲ ਨਹੀਂ ਹੈਗੀ, ਇਹ ਝੂਠੀ ਗੱਲ ਹੈਗੀ। ਤੁਹਾਡਾ ਸ਼ੋਸ਼ਣ ਕਰਕੇ ਤੁਹਾਨੂੰ ਕਾਰਪੋਰੇਟ ਘਰਾਣਿਆਂ ਦੇ ਅੱਗੇ, ਤੁਹਾਨੂੰ ਵਪਾਰੀ ਘਰਾਣਿਆਂ ਦੇ ਅੱਗੇ ਸੁੱਟਣ ਦੀ ਤਿਆਰੀ ਹੈ। ਤੁਸੀਂ ਜਿਵੇਂ 2020-21 ਦੇ ਵਿੱਚ ਫਸੇ ਹੋ ਕਿਸਾਨ ਆਗੂ, ਆਈਂ ਨਾ ਦੁਬਾਰਾ ਫਸ ਜਿਓ ਕਿਤੇ। ਹੁਣ ਦੂਜੀ ਗੱਲ, ਉਹ ਕਹਿੰਦੇ ਨੇ ਗੰਨੇ 'ਤੇ ਇਹਦੇ 'ਤੇ ਮੱਕੀ 'ਤੇ, ਗੰਨੇ 'ਤੇ ਮੱਕੀ 'ਤੇ ਅਸੀਂ MSP ਦਿੰਦੇ ਹਾਂ। ਇਹਦੇ ਵਿੱਚ ਵੀ ਕਿਸਾਨਾਂ ਨੂੰ ਬਦਨਾਮ ਕਰਨ ਵਾਲੀ ਗੱਲ ਆ ਵੀ ਅਸੀਂ ਤਾਂ ਜੀ ਡਾਈਵਰਸਿਟੀ ਦਾ ਸਿਧਾਂਤ ਦਿੰਦੇ ਹਾਂ, ਕਿਸਾਨਾਂ ਨੂੰ MSP ਦੇ ਰਹੇ ਹਾਂ, ਪਰ ਕਿਸਾਨ ਬਦਲਣ ਨੂੰ ਤਿਆਰ ਨਹੀਂ। ਕਿਸਾਨ ਨੂੰ ਇਹ ਪਤਾ ਗਾ ਹੁਣ ਵੀ ਇਹਦੇ ਨਾਲ ਜੀ ਪਾਣੀ ਦਾ ਵੀ ਬੋਝ ਘਟੂਗਾ ਅਤੇ ਜਿਹੜੀ ਉਪਜਾਊਪਣ ਹੈਗਾ ਉਹ ਵੀ ਵੱਧ ਜੂਗਾ। ਹੁਣ ਤੁਸੀਂ ਕੀ ਕਰੋਗੇ? ਤੁਸੀਂ ਇਹ ਮੱਕੀ ਅਤੇ ਗੰਨੇ ਦੇ ਵਿੱਚ ਤੁਸੀਂ ਕਣਕ ਅਤੇ ਚੌਲ ਬੀਜਣਾ ਛੱਡ ਦੋਗੇ। ਜਦੋਂ ਤੁਸੀਂ ਕਣਕ ਅਤੇ ਚੌਲ ਬੀਜਣਾ ਛੱਡਤਾ, ਤੁਹਾਡੀ ਕਣਕ ਅਤੇ ਚੌਲ 'ਤੇ MSP ਵੀ ਖਤਮ ਹੋ ਜਾਣੀ ਆ। ਜਦੋਂ ਤੁਸੀਂ ਦੁਬਾਰਾ ਤੁਹਾਡੀ ਜਦੋਂ 5 ਸਾਲਾਂ ਬਾਅਦ ਇਹਦੇ 'ਤੇ MSP ਬੰਦ ਹੋ ਗਈ ਆਪਣੇ ਗੰਨੇ 'ਤੇ, ਕਿਉਂਕਿ 5 ਸਾਲ ਖਾਤਰ ਦੇਣੀ ਆ ਗੰਨੇ 'ਤੇ ਅਤੇ ਮੱਕੀ 'ਤੇ ਅਤੇ ਦਾਲਾਂ 'ਤੇ, ਜਦੋਂ MSP ਬੰਦ ਹੋ ਗਈ, ਤੁਸੀਂ ਦੁਬਾਰਾ ਕਣਕ ਚੌਲ ਬੀਜੋਗੇ, ਤੁਹਾਨੂੰ ਦੁਬਾਰਾ ਬਿਲਕੁਲ ਕਿਸੇ ਨੇ MSP ਨਹੀਂ ਦੇਣੀ।
ਫਿਰ ਤੁਸੀਂ ਦੁਬਾਰਾ ਜਾ ਕੇ ਕਾਰਪੋਰੇਟ ਘਰਾਣਿਆਂ ਦੇ, ਵਪਾਰੀ ਘਰਾਣਿਆਂ ਦੇ, ਇਹਨਾਂ ਨੇ ਬਣਾਉਣਾ ਹੀ ਅਸਲ 'ਚ ਵਪਾਰੀ ਘਰਾਣਿਆਂ ਨੂੰ ਉੱਪਰ ਆ, ਕਾਰਪੋਰੇਟ ਘਰਾਣਿਆਂ ਨੂੰ ਇਹਨਾਂ ਨੇ ਉੱਪਰ ਕਰਨਾ ਗਾ, ਹੋਰ ਕੋਈ ਗੱਲ ਨਹੀਂ ਹੈਗੀ। ਕੋਈ ਤੁਹਾਨੂੰ MSP ਨਹੀਂ, ਤੁਹਾਨੂੰ ਫਸਾਇਆ ਜਾ ਰਿਹਾ, ਉਲਝਾਇਆ ਜਾ ਰਿਹਾ, ਇਹ ਧਿਆਨ ਰੱਖਿਓ। ਇਹ ਕਣਕ ਤੇ ਝੋਨੇ ਦੀ MSP ਖਤਮ ਕਰਨ ਨੂੰ ਫਿਰਦੇ ਨੇ, ਨਾ ਕਿ ਤੁਹਾਨੂੰ MSP ਦੇਣ ਨੂੰ। ਆਹ 5 ਸਾਲਾਂ ਵਾਲੀ ਗੇਮ 'ਚ ਤੁਹਾਨੂੰ ਫਸਾਉਣਾ ਚਾਹੁੰਦੇ ਨੇ ਇਹ, ਤੁਹਾਨੂੰ ਫਸਾ ਕੇ। ਇਹ ਗੰਨੇ ਤੇ ਹੁਣ ਕਿਉਂ ਦੇ ਰਹੇ ਨੇ ਗੰਨੇ ਤੇ MSP? ਕਿਉਂਕਿ ਭਾਰਤ ਦੇ ਵਿੱਚ ਚੀਨੀ ਦੀ ਘਾਟ ਆ, ਗੁੜ ਦੀ ਵੀ ਬਹੁਤ ਘਾਟ ਆ, ਤਾਂ ਹੀ ਤਾਂ ਗੁੜ ਇੰਨਾ ਮਹਿੰਗਾ ਹੋਇਆ ਹੋਇਆਗਾ। ਤੇ ਇਹ MSP ਦਾ ਚੋਗਾ ਪਾ ਕੇ ਤੁਹਾਡੀ ਕਣਕ ਤੇ ਗੰਨੇ ਤੋਂ, ਤੁਹਾਡੀ ਕਣਕ ਤੇ ਚੌਲਾਂ ਤੋਂ ਤੁਹਾਡੀ MSP ਖਤਮ ਕਰਨਾ ਚਾਹੁੰਦੇ ਨੇ ਭਾਰਤ ਦੇ ਵਿੱਚ। ਇਹ ਤੁਹਾਨੂੰ MSP ਦੇ ਨਹੀਂ ਰਹੇ। ਇਹ ਗੱਲ ਦਾ ਕਿਸਾਨ ਆਗੂ ਧਿਆਨ ਰੱਖਿਓ, ਸੋਚ ਸਮਝ ਕੇ ਫੈਸਲਾ ਕਰੋ। MSP ਦੀ ਗਰੰਟੀ ਚਾਹੀਦੀ ਆ, ਗਰੰਟੀ ਤੋਂ ਬਿਨਾਂ ਕੋਈ ਚੀਜ਼ ਵੀ ਤੁਸੀਂ ਨਾ ਮੰਨਿਓ, ਤੁਹਾਨੂੰ ਉਲਝਾ ਲੈਣਗੇ। ਕਿਸਾਨ ਅੰਦੋਲਨ ਇੱਕ ਨਹੀਂ ਦੋ ਵਾਰ ਹੋ ਜਾਊਗਾ, ਦੋ ਨਹੀਂ ਤਿੰਨ ਵਾਰ ਹੋ ਜਾਊਗਾ, ਪਰ ਅਗਰ ਤੁਸੀਂ ਇਹਨਾਂ ਦੀ ਕੋਈ ਗੱਲ ਮੰਨ ਗਏ, ਤੁਹਾਨੂੰ ਇਹ ਭਜਾ ਫਸਾ ਲੈਣਗੇ। ਸਾਨੂੰ 5 ਸਾਲ ਲਈ ਨਹੀਂ MSP ਚਾਹੀਦੀ, ਸਾਨੂੰ ਹਮੇਸ਼ਾ ਲਈ MSP ਚਾਹੀਦੀ ਆ। ਕਿਸਾਨ ਆਤਮ ਨਿਰਭਰ ਹੋਵੇ, ਜਿੱਥੇ ਉਹਦਾ ਜੀਅ ਕਰੇ, ਜਿਹੜੀ ਫਸਲ ਉਹਦਾ ਜੀਅ ਕਰੇ ਉਹ ਬੀਜੇ, ਏਰੀਏ ਦੇ ਮੁਤਾਬਕ ਜਿਹੜੀ ਫਸਲ ਸੂਟ ਕਰਦੀ ਆ ਉਹ ਬੀਜੇ ਅਤੇ ਆਪਦੇ ਹਿਸਾਬ ਨਾਲ ਬੀਜੇ, ਨਾ ਕਿ ਕਾਰਪੋਰੇਟ ਘਰਾਣਿਆਂ ਦੇ, ਨਾ ਕਿ ਵਪਾਰਕ ਘਰਾਣਿਆਂ ਦੇ ਪਿੱਛੇ ਲੱਗ ਕੇ ਫਸਲ ਨੂੰ ਬੀਜੇ। ਫਿਰ ਤਾਂ ਉਹੀ ਕਾਰਪੋਰੇਟ ਘਰਾਣਿਆਂ ਦੇ ਮੂਹਰੇ ਡਿੱਗਣ ਵਾਲੀ ਗੱਲ ਹੋ ਗਈ। ਉਹੀ ਵਪਾਰਕ ਘਰਾਣੇ ਨੇਗੇ ਜਿਹੜੇ ਅੱਗੇ ਆ ਜਾਣਗੇ, ਮਰਜ਼ੀ ਨਾਲ ਆਉਣਗੇ ਤੁਹਾਡੇ ਖੇਤ ਦੇ ਵਿੱਚ, ਰੇਟ ਲਾ ਕੇ ਚਲੇ ਜਾਣਗੇ। ਜਦੋਂ 5 ਸਾਲਾਂ ਬਾਅਦ ਤੁਹਾਡੀ MSP ਕਣਕ ਝੋਨੇ 'ਤੇ ਵੀ ਖਤਮ ਹੋ ਜਾਣੀ ਆ, ਤੁਹਾਡੀ MSP 5 ਸਾਲਾਂ ਦਾ ਖਾਤਰ ਇਹਨਾਂ ਨੇ ਦੇ ਕੇ ਇਹ ਵੀ ਖਤਮ ਕਰ ਦੇਣੀ ਆ। ਇਹ ਤੁਹਾਨੂੰ ਜਮਾਂ ਨਕਾਰੇ ਬਣਾ ਦੇਣਾ ਗਾ ਇਹਨਾਂ ਨੇ। ਚਲੋ, ਮੇਰੀ ਵੀਡੀਓ ਇੰਨੀ ਕੁ ਅੱਜ ਤੱਕ ਹੈਗੀ ਆ। ਮੇਰੇ ਚੈਨਲ ਨੂੰ ਫੋਲੋ ਕਰ ਲਓ, YouTube 'ਤੇ ਦੇਖਦੇ ਹੋ ਸਬਸਕ੍ਰਾਈਬ ਕਰ ਲਓ, ਇੱਕ ਲਾਈਕ ਦਾ ਬਟਨ ਜ਼ਰੂਰ ਦੱਬ ਲਿਆ ਕਰੋ ਯਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।